ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੋ ਕਰਦਾ ਹੈ ਠੀਕ ਕਰਦਾ ਹੈ। ਆਮ ਕਰਕੇ ਲੋਕਾਂ ਦੇ ਦਿਮਾਗ ਵਿੱਚ ਕਈ ਸਵਾਲ ਆਉਂਦੇ ਰਹਿੰਦੇ ਹਨ ਕਿ ਜੇ ਰੱਬ ਐਦਾਂ ਕਰਦਾ ਕਿੰਨਾ ਵਧੀਆ ਹੁੰਦਾ, ਜੇ ਰੱਬ ਬੰਦੇ ਨੂੰ ਪਿਛਲੇ ਜਨਮਾਂ ਦਾ ਗਿਆਨ ਦੇ ਦਿੰਦਾ, ਬੰਦੇ ਨੂੰ ਕਿੰਨਾ ਕੁਝ ਪਤਾ ਲੱਗਦਾ, ਮੈਂ ਪਿਛਲੇ ਜਨਮ ਵਿੱਚ ਕਿੱਥੇ ਜੰਮਿਆ ਸੀ। ਪਰ ਰੱਬ ਜੋ ਕਰਦਾ ਹੈ ਠੀਕ ਕਰਦਾ ਹੈ। ਜੇ ਰੱਬ ਤੈਨੂੰ ਇਹ ਸੋਝੀ ਦੇ ਦਿੰਦਾ, ਤੂੰ ਪਿਛਲਿਆਂ ਜਨਮਾਂ ਵਿੱਚ ਕਿੱਥੇ ਜੰਮਿਆ ਸੀ, ਸੋਚ ਤੇਰਾ ਕੀ ਹਾਲ ਹੁੰਦਾ। ਤੈਨੂੰ ਅਜੇ ਇਸ ਹੀ ਜਨਮ ਬਾਰੇ ਪਤਾ ਹੈ ਕਿ ਮੇਰਾ ਪਰਿਵਾਰ, ਮੇਰੇ ਧੀਆਂ ਪੁੱਤਰ, ਮੇਰਾ ਘਰ ਕਿਹੜਾ ਹੈ, ਤੇ ਤੂੰ ਆਖਰੀ ਸਾਹ ਤੱਕ ਆਪਣੇ ਪਰਿਵਾਰ ਵਾਸਤੇ ਮਰਨ ਤੱਕ ਜਾਂਦਾ ਹੈ ਕਿ ਕਿਤੇ ਮੇਰਾ ਪਰਿਵਾਰ ਭੁੱਖਾ ਨਾ ਮਰ ਜੇ। ਦੂਸਰਿਆਂ ਦੀਆਂ ਵੱਟਾਂ ਵੱਢ ਵੱਢ ਕੇ ਆਪਣੇ ਪਰਿਵਾਰ ਦੀਆਂ ਜ਼ਮੀਨਾਂ ਖੁੱਲ੍ਹੀਆਂ ਕਰਨ ਵਿੱਚ ਲੱਗਾ ਹੋਇਆ ਹੈ। ਕਿਸੇ ਨਾਲ ਧੋਖਾ ਕਰਕੇ ਆਪਣੇ ਪਰਿਵਾਰ ਨੂੰ ਖੁਸ਼ ਰੱਖਣ ਦੀ ਕੋਸ਼ਿਸ਼ ਕਰਦਾ ਫਿਰਦਾ ਹੈ। ਸਿਰ ਤੇ ਪਾਪ ਦੀਆਂ ਪੰਡਾਂ ਇਸ ਇੱਕ ਜਨਮ ਦੇ ਪਰਿਵਾਰ ਵਾਸਤੇ ਬੰਨ੍ਹ ਲਈਆਂ। ਜੇ ਤੈਨੂੰ ਰੱਬ ਗਿਆਨ ਦੇ ਦਿੰਦਾ, ਤੂੰ ਪਿਛਲੇ ਜਨਮਾਂ ਵਿੱਚ ਕਿੱਥੇ ਕਿੱਥੇ ਜੰਮਿਆ, ਫਿਰ ਤੇਰਾ ਕੀ ਹਾਲ ਹੁੰਦਾ। ਇਸ ਜਨਮ ਵਿੱਚ ਤੂੰ ਅੰਮ੍ਰਿਤਸਰ ਵਿੱਚ ਜੰਮਿਆ, ਪਿਛਲੇ ਜਨਮ ਤੂੰ ਮਹਾਰਾਸ਼ਟਰ ਵਿੱਚ ਜੰਮਿਆ ਹੁੰਦਾ। ਤੂੰ ਆਖਣਾ ਸੀ ਮੈਂ ਵੇਖ ਕੇ ਆਵਾਂ ਮੇਰੇ ਪੋਤੇ ਪੜਪੋਤੇ ਕੀ ਕਰਦੇ ਹੋਣਗੇ, ਕਿਤੇ ਗਰੀਬੀ ਦੇ ਵਿੱਚ ਭੁੱਖੇ ਨਾ ਮਰਦੇ ਹੋਵਣ, ਮੈਂ ਉਹਨਾਂ ਨੂੰ ਕੁਝ ਦੇ ਕੇ ਆਵਾਂ। ਉਹਨਾਂ ਦਾ ਕਰਕੇ ਫੇਰ ਤੂੰ ਪਾਪਾਂ ਦੀਆਂ ਪੰਡਾਂ ਸਿਰ ਤੇ ਬੰਨ੍ਹ ਲੈਂਦਾ। ਜੇ ਉਸ ਤੋਂ ਪਿਛਲੇ ਜਨਮ ਦਾ ਪਤਾ ਹੁੰਦਾ ਤੇ ਫੇਰ ਕਿਸੇ ਹੋਰ ਸਟੇਟ ਵੱਲ ਤੁਰ ਪੈਂਦਾ ਆਪਣੀ ਕੁੱਲ ਨੂੰ ਵੇਖਣ ਵਾਸਤੇ। ਮਨੁੱਖ ਪਰਿਵਾਰ ਦਾ ਫਿਕਰ ਕਰਦਾ ਕਰਦਾ ਪਾਗਲ ਹੋ ਜਾਂਦਾ ਹੈ। ਜੇ ਕਿਤੇ ਪਿਛਲੇ ਜਨਮ ਵਿੱਚ ਸੱਪ ਜਾਂ ਕੋਈ ਹੋਰ ਜੰਗਲੀ ਜਾਨਵਰ ਬਣਿਆ ਹੁੰਦਾ, ਇਸ ਜਨਮ ਵਿੱਚ ਉਹਨਾਂ ਨੂੰ ਮਿਲਣ ਚਲਿਆ ਜਾਂਦਾ ਕਿ ਮੇਰੇ ਪਿਛਲੇ ਜਨਮ ਦਾ ਪਰਿਵਾਰ ਸੀ, ਤੇ ਹੋ ਸਕਦਾ ਹੈ ਜਿਉਂਦਾ ਹੀ ਵਾਪਸ ਨਾ ਆਉਂਦਾ। ਇਸ ਜਨਮ ਦਾ ਪਰਿਵਾਰ ਨਾਲ ਕੀਤਾ ਹੋਇਆ ਮੋਹ ਤੇ ਪਹਿਲਾਂ ਹੀ ਰੱਬ ਦਾ ਨਾਮ ਨਹੀਂ ਜਪਣ ਦਿੰਦਾ। ਪਤਾ ਨਹੀਂ ਪਰਿਵਾਰ ਖਾਤਰ ਆਦਮੀ ਕਿੰਨੇ ਭੈੜੇ ਕੰਮ ਕਰਦਾ ਹੈ। ਜੇ ਪਿਛਲੇ ਜਨਮਾਂ ਦੇ ਪਰਿਵਾਰਾਂ ਦਾ ਪਤਾ ਹੁੰਦਾ ਤਾਂ ਆਦਮੀ ਕੀ ਕਰਦਾ। ਇਸ ਲਈ ਜੋ ਵਾਹਿਗੁਰੂ ਕਰਦਾ ਹੈ ਸਭ ਠੀਕ ਕਰਦਾ ਹੈ। ਦੂਸਰਾ ਸਵਾਲ ਲੋਕਾਂ ਦਾ ਹੁੰਦਾ ਹੈ, ਅਸੀਂ ਮਰੀਏ ਨਾ, ਅਸੀਂ ਜਿਉਂਦੇ ਰਹੀਏ, ਜਿਸ ਕਰਕੇ ਲੋਕ ਕਈ ਤਰ੍ਹਾਂ ਦੇ ਪਾਪੜ ਵੇਲਦੇ ਹਨ।
ਹਰਨਾਕਸ਼ ਵਰਗਿਆਂ ਨੇ ਬੰਦਗੀ ਕਰਕੇ ਕਈ ਵਰ ਲਏ ਸਨ ਕਿ ਮੈਂ ਮਰਾਂ ਨਾ, ਪਰ ਮੌਤ ਵੀ ਰੱਬ ਦੀ ਇੱਕ ਦਾਤ ਹੈ, ਪਰ ਸਾਨੂੰ ਚੰਗੀ ਨਹੀਂ ਲੱਗਦੀ। ਇਸ ਨਾਲ ਰਲਦੀ ਇੱਕ ਸਾਖੀ ਆਪ ਜੀ ਨਾਲ ਸਾਂਝੀ ਕਰਨ ਲੱਗੀ ਹਾਂ। ਗੁਰੂ ਨਾਨਕ ਸਾਹਿਬ ਜੀ ਜਦੋਂ ਉਦਾਸੀਆਂ ਤੋਂ ਵਿਹਲੇ ਹੋ ਕੇ ਕਰਤਾਰਪੁਰ ਸਾਹਿਬ, ਜੋ ਪਾਕਿਸਤਾਨ ਵਿੱਚ ਹੈ, ਨਗਰ ਵਸਾਉਣ ਵਾਸਤੇ ਵਿਚਾਰ ਬਣਾਇਆ। ਉਸ ਸਮੇਂ ਬਹੁਤ ਗੁਰੂ ਦੇ ਸੇਵਕਾਂ ਦੇ ਤਨ ਮਨ ਤੇ ਧਨ ਨਾਲ ਗੁਰੂ ਜੀ ਦੀ ਸੇਵਾ ਕੀਤੀ। ਉਹਨਾਂ ਵਿੱਚੋਂ ਇੱਕ ਭਾਈ ਦੋਦਾ ਜੀ ਸਨ। ਉਹਨਾਂ ਨੇ ਕਰਤਾਰਪੁਰ ਨਗਰ ਵਸਾਉਣ ਵਿੱਚ ਗੁਰੂ ਨਾਨਕ ਸਾਹਿਬ ਜੀ ਦੀ ਬਹੁਤ ਮਦਦ ਕੀਤੀ। ਗੁਰੂ ਨਾਨਕ ਸਾਹਿਬ ਜੀ ਖੁਸ਼ ਹੋ ਕੇ ਕਹਿੰਦੇ, ਦੋਧਿਆ ਕੁਝ ਮੰਗ ਲੈ, ਅਸੀਂ ਤੇਰੀ ਸੇਵਾ ਤੋਂ ਬਹੁਤ ਖੁਸ਼ ਹੋਏ ਹਾਂ। ਦੇਖੋ ਦੋਧੇ ਨੇ ਕੀ ਮੰਗਿਆ। ਕਹਿੰਦਾ, ਸੱਚੇ ਪਾਤਸ਼ਾਹ ਜੀ, ਮੇਰੇ ਪੰਜ ਪੁੱਤਰ ਹਨ, ਮੈਂ ਚਾਹੁੰਦਾ ਹਾਂ ਕਿ ਇਹਨਾਂ ਪੰਜਾਂ ਪੁੱਤਰਾਂ ਦੇ ਵੀ ਪੰਜ ਪੰਜ ਪੁੱਤਰ ਹੋਵਣ। ਗੁਰੂ ਜੀ ਕਹਿੰਦੇ, ਠੀਕ ਹੈ ਦੋਧਿਆ, ਹੋ ਜਾਣਗੇ, ਕੁਝ ਹੋਰ ਮੰਗ ਲੈ। ਦੋਦਾ ਕਹਿੰਦਾ, ਅੱਗੇ ਉਹਨਾਂ ਪੰਜੀ ਪੋਤਿਆਂ ਦੇ ਵੀ ਫੇਰ ਪੰਜ ਪੰਜ ਪੁੱਤਰ ਹੋਵਣ। ਗੁਰੂ ਜੀ ਕਹਿੰਦੇ, ਠੀਕ ਹੈ ਦੋਧਿਆ, ਹੋ ਜਾਵਣਗੇ, ਕੁਝ ਹੋਰ ਮੰਗ ਲੈ। ਦੋਦਾ ਕਹਿੰਦਾ, ਮੈਨੂੰ ਮੌਤ ਨਾ ਆਵੇ ਤੇ ਮੈਂ ਆਪਣਾ ਵਾਧਾ ਫੁੱਲਦਾ ਪਰਿਵਾਰ ਵੇਖਾਂ। ਗੁਰੂ ਜੀ ਕਹਿੰਦੇ, ਮੌਤ ਤਾਂ ਅਟਲ ਸਚਾਈ ਹੈ ਤੇ ਵਾਹਿਗੁਰੂ ਜੀ ਦਾ ਕਾਨੂੰਨ ਹੈ ਤੇ ਆ ਕੇ ਹੀ ਰਹੇਗੀ। ਦੋਦਾ ਕਹਿੰਦਾ, ਤੁਸੀਂ ਮੈਨੂੰ ਬਚਨ ਦਿੱਤਾ ਸੀ, ਜੋ ਮੰਗੋਗੇ ਉਹੀ ਮਿਲੇਗਾ। ਗੁਰੂ ਜੀ ਕਹਿੰਦੇ, ਠੀਕ ਹੈ ਫਿਰ ਦੋਧਿਆ, ਤੈਨੂੰ ਮੌਤ ਨਹੀਂ ਆਵੇਗੀ, ਪਰ ਸਾਡਾ ਸਿੱਖ ਹੋਣ ਦੇ ਨਾਤੇ ਅਸੀਂ ਤੈਨੂੰ ਇਹ ਵਚਨ ਵੀ ਦਿੰਦੇ ਹਾਂ, ਜੇ ਤੇਰਾ ਦਿਲ ਕਰੇ ਮਰਨ ਨੂੰ, ਤੂੰ ਸਾਡੇ ਦਰਸ਼ਨ ਕਰਕੇ ਸਾਨੂੰ ਬੇਨਤੀ ਕਰਕੇ ਮਰ ਸਕਦਾ ਹੈ। ਭਾਈ ਦੋਦਾ ਬਹੁਤ ਖੁਸ਼ ਹੋਇਆ। ਸਮਾਂ ਲੰਘਦਾ ਗਿਆ। ਜਦੋਂ ਪੋਤ ਨੂੰਹਾਂ ਸੱਸਾਂ ਬਣੀਆਂ, ਪੜਪੋਤ ਨੂੰਹਾਂ ਆਈਆਂ, ਉਧਰ ਭਾਈ ਦੋਦੇ ਦੇ ਕੇਸ ਚਿੱਟੇ ਹੋਏ ਸਨ ਤੇ ਅੱਖਾਂ ਦੇ ਭਰਵੱਟੇ ਵੀ ਦੋ ਦੋ ਗੱਠਾਂ ਵੱਧ ਗਏ। ਇੱਕ ਪੜਪੋਤ ਨੂੰ ਆਪਣੀ ਸੱਸ ਨੂੰ ਪੁੱਛਿਆ, ਇਹ ਕੌਣ ਹੈ? ਤਾਂ ਸੱਸ ਨੇ ਆਖਿਆ, ਪਤਾ ਨਹੀਂ ਕੌਣ ਹੈ, ਜਦੋਂ ਮੈਂ ਵਿਆਹੀ ਆਈ ਸੀ ਏਦਾਂ ਹੀ ਪਿਆ ਸੀ ਮੰਜੇ ਤੇ। ਇਹ ਗੱਲ ਜਦੋਂ ਭਾਈ ਦੋਦੇ ਨੇ ਕੰਨਾਂ ਵਿੱਚ ਪਈ ਤਾਂ ਬਹੁਤ ਦੁਖੀ ਹੋਇਆ ਤੇ ਸੋਚਣ ਲੱਗਾ, ਐਨੀ ਬੇਕਦਰੀ ਹੋ ਗਈ ਮੇਰੀ। ਧੰਨ ਸਤਿਗੁਰੂ ਨਾਨਕ ਸਾਹਿਬ ਜੀ, ਤੁਸੀਂ ਸੱਚ ਹੀ ਆਖਦੇ ਸੀ, ਜੋ ਕਰਤਾਰ ਕਰਦਾ ਹੈ ਸਭ ਠੀਕ ਕਰਦਾ ਹੈ, ਮੌਤ ਵੀ ਉਸ ਦੀ ਇੱਕ ਦਾਤ ਹੈ। ਗੁਰੂ ਨਾਨਕ ਸਾਹਿਬ ਜੀ ਦੇ ਸਿੱਖ ਹੋਣ ਕਰਕੇ ਘਰ ਵਿੱਚ ਵੀ ਸਿੱਖੀ ਸੀ।
ਤੇ ਗੁਰੂ ਕੀ ਸਿੱਖ ਵੀ ਭਾਈ ਦੋਦੇ ਨੂੰ ਮਿਲਣ ਵਾਸਤੇ ਆਉਂਦੇ ਸਨ। ਭਾਈ ਦੋਦਾ ਕਹਿਣ ਲੱਗਾ, ਗੁਰੂ ਕੇ ਸਿੱਖੋ, ਪਤਾ ਕਰੋ ਕਿ ਗੁਰੂ ਨਾਨਕ ਸਾਹਿਬ ਜੀ ਦੀ ਗੱਦੀ ਤੇ ਹੁਣ ਕੌਣ ਵਿਰਾਜਮਾਨ ਹੈ ਤੇ ਉਹ ਕਿੱਥੇ ਹਨ ਇਸ ਸਮੇਂ। ਸਿੱਖਾਂ ਨੇ ਜਦੋਂ ਪਤਾ ਕੀਤਾ ਤਾਂ ਦੱਸਿਆ, ਗੁਰੂ ਹਰਗੋਬਿੰਦ ਸਾਹਿਬ ਜੀ ਹਨ ਗੁਰੂ ਨਾਨਕ ਸਾਹਿਬ ਜੀ ਦੀ ਗੱਦੀ ਤੇ ਬਿਰਾਜਮਾਨ। ਕਈ ਇਤਿਹਾਸਕਾਰ ਗੁਰੂ ਅਰਜਨ ਸਾਹਿਬ ਜੀ ਦੱਸਦੇ ਹਨ। ਖੈਰ, ਸਿੱਖਾਂ ਨੇ ਦੱਸਿਆ ਕਿ ਗੁਰੂ ਇਸ ਸਮੇਂ ਗੁਰਦਾਸਪੁਰ ਦੀ ਧਰਤੀ ਤੇ ਹੀ ਵਿਚਰ ਰਹੇ ਹਨ। ਭਾਈ ਦੋਦੇ ਨੇ ਸਿੱਖਾਂ ਨੂੰ ਬੇਨਤੀ ਕੀਤੀ, ਮੇਰਾ ਮੰਜਾ ਉਠਾ ਕੇ ਗੁਰੂ ਜੀ ਕੋਲ ਚੱਲੋ। ਜਦੋਂ ਸਿੱਖ ਭਾਈ ਦੋਦੇ ਨੂੰ ਮੰਜੇ ਸਮੇਤ ਗੁਰੂ ਜੀ ਪਾਸ ਲੈ ਕੇ ਆਏ ਤਾਂ ਭਾਈ ਦੋਦੇ ਨੇ ਗੁਰੂ ਜੀ ਨੂੰ ਸਾਰੀ ਗੱਲ ਦੱਸੀ ਤੇ ਹੁਣ ਆਪਣੀ ਮਰਨ ਦੀ ਇੱਛਾ ਵੀ ਵਾਹਿਗੁਰੂ ਜੀ ਨੂੰ ਦੱਸੀ। ਗੁਰੂ ਨੇ ਜੀ ਨੇ ਸਿੱਖਾਂ ਨੂੰ ਕੜਾਹ ਪ੍ਰਸ਼ਾਦ ਦੀ ਦੇਗ ਤਿਆਰ ਕਰਨ ਲਈ ਆਖਿਆ। ਸਿੱਖ ਜਦੋਂ ਦੇਗ ਲੈ ਕੇ ਆਇਆ ਤਾਂ ਅਰਦਾਸੀਏ ਸਿੱਖ ਨੇ ਗੁਰੂ ਜੀ ਅੱਗੇ ਭਾਈ ਦੋਦੇ ਦੇ ਨਿਮਿਤ ਅਰਦਾਸ ਕੀਤੀ। ਗੁਰੂ ਜੀ ਨੇ ਕੜਾਹ ਪ੍ਰਸ਼ਾਦ ਨੂੰ ਭੋਗ ਲਾਇਆ ਤੇ ਬਾਅਦ ਵਿੱਚ ਭਾਈ ਦੋਦੇ ਨੂੰ ਦੇਗ ਦੇਣ ਦਾ ਹੁਕਮ ਦਿੱਤਾ। ਜਿਵੇਂ ਹੀ ਭਾਈ ਦੋਦੇ ਨੇ ਦੇਗ ਛਕੀ, ਉਸੇ ਸਮੇਂ ਭਾਈ ਦੋਦਾ ਸਰੀਰ ਛੱਡ ਕੇ ਸੱਚਖੰਡ ਜਾ ਬਿਰਾਜਿਆ। ਇਸ ਤੋਂ ਸਾਨੂੰ ਇਹੀ ਸਿੱਖਿਆ ਮਿਲਦੀ ਹੈ ਕਿ ਵਾਹਿਗੁਰੂ ਜੋ ਕਰਦਾ ਹੈ ਠੀਕ ਕਰਦਾ ਹੈ। ਅਸੀਂ ਮੋਹ ਦੇ ਬੱਝੇ ਪਰਿਵਾਰ ਦਾ ਦੁੱਖ ਦੇਖ ਕੇ ਦੁਖੀ ਹੁੰਦੇ ਹਾਂ ਤੇ ਵਾਹਿਗੁਰੂ ਨੂੰ ਕਈ ਕੁਝ ਬੋਲਦੇ ਹਾਂ। ਜਦੋਂ ਅਸੀਂ ਉਸ ਦਾ ਹੁਕਮ ਮੰਨ ਕੇ ਉਸ ਦੀ ਰਜ਼ਾ ਵਿੱਚ ਆ ਗਏ, ਉਸ ਸਮੇਂ ਸਾਡਾ ਲੋਕ ਸੁਖੀ ਤੇ ਪਰਲੋਕ ਵੀ ਸੁਹੇਲਾ ਹੋ ਜਾਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।